ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ sat kartar ਤੇ। ਆਓ ਅੱਜ ਆਪਾਂ ਸੁਣਦੇ ਹਾਂ ਲੇਖਕ ਦੇਵਿੰਦਰ ਸਤਿਆਰਥੀ ਜੀ ਦੀ ਲਿਖੀ ਹੋਈ ਕਹਾਣੀ ਇਕੰਨੀ। ਇਸ ਨੂੰ ਰੱਖ ਲੈ, ਨਾ ਨਾ ਕਰ। ਵੇਖਣ ਵਿੱਚ ਇਹ ਇਕੰਨੀ ਹੈ, ਪਰ ਇਸ ਦੀ ਕੀਮਤ ਸੱਚਮੁੱਚ ਇਸ ਤੋਂ ਕਿਤੇ ਵਧੇਰੇ ਹੈ। ਬਸ ਰੱਖ ਲੈ ਇਹਨੂੰ, ਮੇਰੇ ਕੋਲ ਲੈ ਦੇ ਕੇ ਇਹੋ ਇਕੰਨੀ ਹੈ, ਭਾਵੇਂ ਇਹ ਤੇਰੀ ਮਜ਼ਦੂਰੀ ਨਹੀਂ ਚੁਕਾ ਸਕਦੀ। ਇਹ ਕਹਿ ਕੇ ਮੈਂ ਰਾਮ ਮੋਚੀ ਦੀ ਹਥੇਲੀ ਤੇ ਇਕੰਨੀ ਰੱਖ ਦਿੱਤੀ। ਪੂਰਾ ਅੱਧਾ ਘੰਟਾ ਲਾ ਕੇ ਉਸ ਨੇ ਮੇਰੇ ਬੂਟ ਦੀ ਮੁਰੰਮਤ ਕੀਤੀ ਸੀ। ਮਜ਼ਦੂਰੀ ਦੀ ਗੱਲ ਉਸ ਨੇ ਮੇਰੇ ਇਨਸਾਫ ਉੱਤੇ ਛੱਡ ਦਿੱਤੀ ਸੀ। ਇਕੰਨੀ ਜੇਬ ਵਿੱਚ ਪਾਉਂਦਿਆਂ ਉਸ ਨੇ ਅੱਖਾਂ ਪਾੜ ਕੇ ਮੇਰੇ ਵੱਲ ਤੱਕਿਆ ਤੇ ਫਿਰ ਸ਼ਾਇਦ ਖੀਸੇ ਵਿੱਚ ਇਸ ਨੂੰ ਮਲਣ ਲੱਗ ਪਿਆ। ਉਸ ਨੂੰ ਕੀ ਪਤਾ ਸੀ ਕਿ ਇੱਕ ਇਕੰਨੀ ਨਾਲ ਮੇਰੀ ਇੱਕ ਕਹਾਣੀ ਜੁੜੀ ਹੋਈ ਹੈ। ਮੈਂ ਦਿੱਲੀ ਤੋਂ ਕੁੰਡੇਸ਼ਰ ਜਾਣਾ ਸੀ। ਲਲਿਤਪੁਰ ਤੀਕ ਰੇਲ ਦਾ ਸਫ਼ਰ ਸੀ। ਅੱਗੇ ਲਾਰੀ ਜਾਂਦੀ ਸੀ। ਕਈ ਦਿਨ ਤਾਂ ਇਸੋ ਖਿੱਚੋਤਾਣ ਵਿੱਚ ਲੰਘ ਗਏ ਕਿ ਅੱਜ ਰੁਪਈਆ ਮਿਲੇ, ਭਲਕ ਮਿਲੇ। ਦਿੱਲੀ ਵਿੱਚ ਅਖਬਾਰ ਨਵੀਸਾਂ ਦੀ ਕਾਨਫਰੰਸ ਹੋ ਰਹੀ ਸੀ। ਮੇਰਾ ਇੱਕ ਮਿੱਤਰ ਜੋ ਕੁੰਡੇਸ਼ਰ ਤੋਂ ਨਿਕਲਣ ਵਾਲੇ ਮਧੂਕਰ ਵਿੱਚ ਕੰਮ ਕਰਦਾ ਸੀ, ਇਸ ਸਿਲਸਿਲੇ ਵਿੱਚ ਦਿੱਲੀ ਆਇਆ। ਉਸ ਨੇ ਮੈਨੂੰ ਆਪਣੇ ਨਾਲ ਚੱਲਣ ਲਈ ਬਹੁਤ ਮਜਬੂਰ ਕੀਤਾ। ਮੈਂ ਕੰਮ ਦਾ ਪੱਜ ਲਾ ਕੇ ਗੱਲ ਟਾਲ ਛੱਡੀ। ਉਹ ਮੰਨ ਗਿਆ, ਪਰ ਲੱਗਦੇ ਹੱਥ ਉਹ ਮੈਨੂੰ ਦੱਸ ਗਿਆ ਕਿ ਲਲਿਤਪੁਰ ਤੱਕ ਪੰਜ ਰੁਪਏ ਦਾ ਟਿਕਟ ਲੱਗਦਾ ਹੈ ਤੇ ਅੱਗੇ ਕੁੱਲ ਪੰਦਰਾਂ ਆਨੇ ਲਾਰੀ ਲਈ ਕਾਫੀ ਸਨ। ਇੱਕ ਹਫ਼ਤਾ ਲੰਘ ਗਿਆ। ਮੈਂ ਕੁੰਡੇਸ਼ਰ ਦੀ ਤਿਆਰੀ ਨਾ ਕਰ ਸਕਿਆ। ਰੁਪਏ ਦੀ ਉਡੀਕ ਸੀ। ਸਹੁਰਾ ਰੁਪਈਆ ਵੀ ਕਦੀ-ਕਦੀ ਬਹੁਤ ਤਰਸਾਉਂਦਾ ਹੈ ਤੇ ਭਾਵੇਂ ਮੇਰੇ ਸਫ਼ਰ ਦੇ ਹਾਲ ਪੈਸੇ ਦੀ ਤੰਗੀ ਨਾਲ ਭਰਪੂਰ ਹਨ, ਦਿੱਲੀ ਦੀ ਉਹ ਤੰਗੀ ਮੈਨੂੰ ਸਦਾ ਯਾਦ ਰਹੇਗੀ। ਜਿਸ ਦਿਨ ਮੈਂ ਦਿੱਲੀ ਪਹੁੰਚਿਆ, ਮੇਰੇ ਕੋਲ ਕੁੱਲ ਚਾਰ ਪੰਜ ਆਨੇ ਸਨ। ਉਹ ਨਿੱਕੀਆਂ-ਨਿੱਕੀਆਂ ਲੋੜਾਂ ਅਤੇ ਖਰਚੇ ਗਏ। ਜਿੱਥੋਂ ਰੁਪਈਆ ਮਿਲਣਾ ਸੀ, ਨਾ ਮਿਲਿਆ, ਪਰ ਮੈਂ ਆਪਣੇ ਚਿਹਰੇ ਤੇ ਘਬਰਾਹਟ ਦੇ ਨਿਸ਼ਾਨ ਨਾ ਆਉਣ ਦਿੱਤੇ। ਨਵੀਂ ਦਿੱਲੀ ਤੋਂ, ਜਿੱਥੇ ਮੈਂ ਆਪਣੇ ਇੱਕ ਮਿੱਤਰ ਕੋਲ ਠਹਿਰਿਆ ਹੋਇਆ ਸੀ, ਮੈਂ ਅਕਸਰ ਪੈਦਲ ਹੀ ਸ਼ਹਿਰ ਪਹੁੰਚਦਾ ਤੇ ਫਿਰ ਪੈਦਲ ਹੀ ਆਪਣੇ ਟਿਕਾਣੇ ਤੇ ਮੁੜਦਾ। ਨਿੱਤ ਮੈਨੂੰ ਵਾਪਸ ਆਉਂਦਿਆਂ ਦੇਰ ਹੋ ਜਾਂਦੀ। ਮੇਰਾ ਮਿੱਤਰ ਹੱਸ ਕੇ ਇਸ ਦਾ ਕਾਰਨ ਪੁੱਛਦਾ। ਮੈਂ ਵੀ ਹੱਸ ਕੇ ਗੱਲ ਆਈ ਗਈ ਕਰ ਛੱਡਦਾ। ਕਿਵੇਂ ਕਹਿੰਦਾ ਕਿ ਮੇਰੀ ਜੇਬ ਖਾਲੀ ਪਈ ਹੈ। ਖਾਲੀ ਜੇਬ ਦੀ ਕੋਈ ਖਾਸ ਚਿੰਤਾ ਮੈਨੂੰ ਕਦੀ-ਕਦਾਈ ਹੀ ਹੁੰਦੀ ਹੈ। ਹੁਣ ਇਹ ਇਕੰਨੀ ਇਸ ਮੋਚੀ ਨੂੰ ਦੇ ਕੇ ਮੇਰੀ ਜੇਬ ਖਾਲੀ ਹੋ ਗਈ। ਫਿਰ ਕੀ ਹੋਇਆ, ਮੈਂ ਖੁਸ਼ ਹਾਂ।
ਇੱਕ ਦਿਨ ਰਾਤ ਨੂੰ ਦਿੱਲੀ ਵਿੱਚ ਇੱਕ ਮਿੱਤਰ ਦੇ ਘਰ ਮੇਰੀ ਦਾਵਤ ਸੀ। ਇਸ ਵਿੱਚ ਦਸ ਵੱਜ ਗਏ। ਹੁਣ ਵਾਪਸ ਨਵੀਂ ਦਿੱਲੀ ਮੁੜਨਾ ਸੀ। ਮੈਂ ਪੈਦਲ ਹੀ ਤੁਰ ਪਿਆ। ਹੌਸਲਾ ਹਾਰਨਾ ਮੈਂ ਸਿੱਖਿਆ ਹੀ ਨਹੀਂ। ਕੋਲੋਂ ਇੱਕ ਤਾਂਗਾ ਲੰਘਿਆ। ਮੈਂ ਆਵਾਜ਼ ਮਾਰੀ, ਤਾਂਗਾ। ਤਾਂਗਾ ਰੁਕ ਗਿਆ। ਇੱਕ ਸਵਾਰੀ ਪਹਿਲਾਂ ਬੈਠੀ ਸੀ। ਤਾਂਗੇ ਵਾਲਾ ਬੋਲਿਆ, ਕਿੱਥੇ ਜਾਓਗੇ? ਜਿੱਥੇ ਵੀ ਲੈ ਚੱਲੋ। ਵਾਹ, ਜਿੱਥੇ ਵੀ ਲੈ ਚੱਲਾਂ? ਕਿੱਥੇ ਲੈ ਚੱਲਾਂ? ਮੈਂ ਤਾਂ ਨਵੀਂ ਦਿੱਲੀ ਬਾਰਾਂ ਖੰਭੇ ਜਾ ਰਿਹਾ, ਮੈਨੂੰ ਵੀ ਉੱਥੇ ਹੀ ਲੈ ਚੱਲ। ਤਿੰਨ ਆਨੇ ਪੈਸੇ ਲੱਗਣਗੇ। ਰਾਤ ਬਹੁਤ ਲੰਘ ਗਈ ਏ, ਹੋਰ ਤਾਂਗਾ ਮਿਲਣੋਂ ਰਿਹਾ। ਪਰ ਭਰਾਵਾ, ਮੇਰੇ ਕੋਲ ਤਾਂ ਪੈਸੇ ਹਨ ਨਹੀਂ। ਹਨ ਹੀ ਨਹੀਂ? ਜੀ ਮਖੌਲ ਨਾ ਕਰੋ, ਇਹ ਠੀਕ ਨਹੀਂ। ਮੈਂ ਮਖੌਲ ਨਹੀਂ ਕਰਦਾ, ਮੇਰੇ ਕੋਲ ਸੱਚਮੁੱਚ ਪੈਸੇ ਨਹੀਂ ਹਨ। ਤਾਂਗੇ ਵਾਲਾ ਕੋਈ ਭਲਾ ਲੋਕ ਸੀ, ਉਸ ਨੂੰ ਤਰਸ ਆ ਗਿਆ। ਕਹਿਣ ਲੱਗਾ, ਚੰਗਾ ਤਾਂ ਬੈਠ ਜਾਓ, ਤੁਹਾਡੇ ਤਿੰਨ ਆਨੇ ਮੈਂ ਰੱਬ ਕੋਲੋਂ ਲਵਾਂਗਾ। ਬਹੁਤ ਅੱਛਾ। ਤਾਂਗਾ ਤੁਰਿਆ ਜਾ ਰਿਹਾ ਸੀ। ਮੈਂ ਸੋਚ ਰਿਹਾ ਸਾਂ ਕਿ ਜਦ ਰੱਬ ਨੇ ਖੁਦ ਮੈਨੂੰ ਹੀ ਤਿੰਨ ਆਨੇ ਨਹੀਂ ਦਿੱਤੇ, ਤਾਂ ਉਹ ਮੇਰੇ ਹਿਸਾਬ ਵਿੱਚੋਂ ਇਸ ਤਾਂਗੇ ਵਾਲੇ ਨੂੰ ਤਿੰਨ ਆਨੇ ਕਿੱਥੋਂ ਦੇਵੇਗਾ? ਮੇਰੇ ਦਿਲ ਵਿੱਚ ਕਈ ਤਰ੍ਹਾਂ ਦੇ ਖਿਆਲ ਉੱਠ-ਉੱਠ ਕੇ ਬੈਠਦੇ ਗਏ। ਰੱਬ ਕੀ ਬਲਾ ਹੈ? ਕੁਝ ਲੋਕ ਆਖਦੇ ਹਨ ਕਿ ਰੱਬ ਦਾ ਖਿਆਲ ਕੇਵਲ ਇੱਕ ਵਹਿਮ ਹੈ। ਕੀ ਇਹ ਸੱਚਮੁੱਚ ਇੱਕ ਵਹਿਮ ਹੈ? ਕੀ ਮੈਂ ਰੱਬ ਵਿੱਚ ਉਤਨਾ ਹੀ ਯਕੀਨ ਰੱਖਦਾ ਹਾਂ ਜਿਤਨਾ ਇਹ ਗਰੀਬ ਤਾਂਗੇ ਵਾਲਾ? ਜੇ ਨਹੀਂ ਤਾਂ ਮੈਂ ਕਿਵੇਂ ਮੰਨ ਲਿਆ ਕਿ ਉਹ ਜ਼ਰੂਰ ਮੇਰੇ ਹਿਸਾਬ ਵਿੱਚੋਂ ਰੱਬ ਕੋਲੋਂ ਤਿੰਨ ਆਨੇ ਵਸੂਲ ਕਰ ਲਵੇਗਾ? ਉਸ ਵੇਲੇ ਮੈਨੂੰ ਉਹ ਘਟਨਾ ਵੀ ਯਾਦ ਆਈ ਜਦ ਮੈਂ ਇਸ ਸਵਾਲ ਦੇ ਜਵਾਬ ਵਿੱਚ ਆਪਣੇ ਇੱਕ ਲਿਖਾਰੀ ਮਿੱਤਰ ਨੂੰ ਦੱਸਿਆ ਸੀ ਕਿ ਜੇ ਰੱਬ ਨਾ ਵੀ ਹੋਵੇ ਤਾਂ ਕੇਵਲ ਆਪਣੀ ਓਟ ਲਈ ਇੱਕ ਰੱਬ ਫਰਜ਼ ਜ਼ਰੂਰ ਕਰ ਲੈਣਾ ਚਾਹੀਦਾ ਹੈ। ਫਿਰ ਮੈਂ ਸੋਚਿਆ ਕਿ ਇਸ ਤਾਂਗੇ ਵਾਲੇ ਨੇ ਜ਼ਰੂਰ ਮੈਨੂੰ ਕੋਈ ਸਾਧੂ ਸਮਝ ਲਿਆ ਹੈ। ਸਿਰ ਦੇ ਲੰਮੇ ਵਾਲ ਤੇ ਦਾੜ੍ਹੀ ਸਦਕਾ ਅਕਸਰ ਲੋਕਾਂ ਨੂੰ ਭੁਲੇਖਾ ਪੈ ਜਾਂਦਾ ਹੈ, ਤੇ ਜੇ ਉਸ ਨੂੰ ਪਤਾ ਲੱਗ ਜਾਵੇ ਕਿ ਸੱਚਮੁੱਚ ਦੇ ਰੱਬ ਉੱਤੇ ਯਕੀਨ ਰੱਖਣ ਦੀ ਥਾਂ ਮੈਂ ਕੇਵਲ ਇੱਕ ਫਰਜ਼ੀ ਰੱਬ ਨੂੰ ਮੰਨਦਾ, ਤਾਂ ਉਹ ਝੱਟ ਮੈਨੂੰ ਆਪਣੇ ਤਾਂਗਿਓਂ ਲਾਹ ਦੇਵੇ। ਨਾਲ ਦਾ ਮੁਸਾਫਿਰ ਕਹਿਣ ਲੱਗਾ, ਤੁਸੀਂ ਕੀ ਕੰਮ ਕਰਦੇ ਹੋ? ਮੈਂ ਉੱਤਰ ਦਿੱਤਾ, ਮੈਂ ਲੋਕ ਗੀਤ ਇਕੱਠੇ ਕਰਦਾ। ਕਿਸੇ ਕੰਪਨੀ ਵੱਲੋਂ? ਨਹੀਂ ਜੀ, ਇਹ ਮੇਰਾ ਆਪਣਾ ਸ਼ੌਂਕ ਹੈ। ਆਪਣਾ ਸ਼ੌਂਕ ਹੈ, ਪਰ ਇਹ ਦੁਨੀਆ ਹੈ ਜੀ, ਪੈਸਾ ਹੀ ਕਮਾਉਣ ਦੇ ਹੀ ਤਾਂ ਸਾਰੇ ਧੰਦੇ ਹਨ। ਪਰ ਮੈਂ ਤਾਂ ਇਹ ਕੰਮ ਕੇਵਲ ਪੈਸੇ ਕਮਾਉਣ ਲਈ ਹੀ ਨਹੀਂ ਕਰ ਰਿਹਾ। ਘਰੋਂ ਅਮੀਰ ਹੋਵੇਂਗਾ। ਘਰੋਂ ਮੈਂ ਰੁਪਈਆ ਨਹੀਂ ਲੈਂਦਾ। ਤਾਂ ਰੋਟੀ ਤੇ ਸਫ਼ਰ ਦਾ ਖਰਚ ਕਿੱਥੋਂ ਕਰਦੇ ਹੋ? ਰਸਾਲਿਆਂ ਤੇ ਅਖਬਾਰਾਂ ਵਿੱਚ ਲੇਖ ਦੇ ਕੇ ਕੁਝ ਪੈਸੇ ਕਮਾ ਲੈਂਦਾ, ਤੇ ਮੈਂ ਸੱਚ ਆਖਦਾ ਕਿ ਜੇ ਇਹ ਪੈਸੇ ਮਿਲਣੇ ਬੰਦ ਵੀ ਹੋ ਜਾਣ ਤਾਂ ਵੀ ਮੈਂ ਇਹ ਕੰਮ ਛੱਡਾਂਗਾ ਨਹੀਂ। ਆਪ ਜ਼ਰੂਰ ਕੋਈ ਸਾਧੂ ਹੋਵੋਗੇ। ਨਹੀਂ ਜੀ, ਮੈਂ ਇੱਕ ਗ੍ਰਸਤੀ ਹਾਂ। ਮੇਰੀ ਪਤਨੀ ਤੇ ਬੱਚੀ, ਜੋ ਅਕਸਰ ਸਫ਼ਰ ਵਿੱਚ ਮੇਰੇ ਨਾਲ ਰਹਿੰਦੀਆਂ ਹਨ, ਅੱਜ ਕੱਲ੍ਹ ਪਿੰਡ ਗਈਆਂ ਹੋਈਆਂ ਹਨ। ਠੀਕ ਠੀਕ ਭਾਵੇਂ ਬੇਠੀਕ ਕੁਝ ਵੀ ਕਹਿ ਲਵੋ, ਇਸ ਵੇਲੇ ਤੇ ਮੈਂ ਵੀ ਇਸ ਤਾਂਗੇ ਵਾਲੇ ਵਾਂਗ ਇੱਕ ਮਜ਼ਦੂਰ ਹਾਂ। ਫਰਕ ਕੇਵਲ ਇਤਨਾ ਹੈ ਕਿ ਉਸ ਨੂੰ ਨਕਦ ਮਜ਼ਦੂਰੀ ਹੈ ਤੇ ਇਸ ਗਰੀਬ ਲਿਖਾਰੀ ਨੂੰ ਕਦੀ-ਕਦੀ ਅਖਬਾਰ ਜਾਂ ਰਸਾਲੇ ਵਾਲੇ ਟਾਲਦੇ ਚਲੇ ਜਾਂਦੇ ਹਨ। ਨਹੀਂ ਤਾਂ ਅੱਜ ਇਹ ਹਾਲਤ ਨਾ ਹੁੰਦੀ ਕਿ ਮੈਂ ਮੁਫਤ ਤਾਂਗੇ ਦੀ ਅਸਵਾਰੀ ਮੰਗਾਂ। ਇਹ ਤਾਂ ਇਸ ਆਦਮੀ ਦੀ ਦਇਆ ਹੈ, ਇਸ ਨੇ ਮੇਰੇ ਹਿਸਾਬ ਦੇ ਤਿੰਨ ਆਨੇ ਰੱਬ ਕੋਲੋਂ ਲੈ ਲੈਣ ਦੀ ਗੱਲ ਆਖ ਕੇ ਮੈਨੂੰ ਅਹਿਸਾਨ ਦੇ ਭਾਰ ਤੋਂ ਵੀ ਸੁਰਖਰੂ ਕਰ ਦਿੱਤਾ ਹੈ। ਸੜਕ 'ਤੇ ਬਿਜਲੀ ਦੀ ਰੌਸ਼ਨੀ ਸੀ, ਪਰ ਇਸ ਦੇ ਮੁਕਾਬਲੇ ਵਿੱਚ ਗਰੀਬ ਤਾਂਗੇ ਵਾਲੇ ਦਾ ਲੈਂਪ ਬਹੁਤ ਮੱਧਮ ਜਾਪਦਾ ਸੀ। ਤਾਂਗੇ ਵਾਲਾ ਸਾਡੀਆਂ ਗੱਲਾਂ ਬੜੇ ਸੁਆਦ ਨਾਲ ਸੁਣ ਰਿਹਾ ਸੀ। ਉਸ ਨੂੰ ਖੁਸ਼ ਕਰਨ ਲਈ ਮੈਂ ਆਖਿਆ, ਜੀ ਮੈਂ ਤਾਂ ਸਮਝਦਾ ਹਾਂ ਕਿ ਤਾਂਗੇ ਵਾਲਿਆਂ ਦੀ ਕਮਾਈ ਲਹੂ ਪਸੀਨੇ ਦੀ ਕਮਾਈ ਹੈ। ਜੇ ਮੈਨੂੰ ਕਦੀ ਫਿਰ ਇਸ ਦੁਨੀਆ ਵਿੱਚ ਆਦਮੀ ਦੀ ਜੂਨ ਮਿਲੇ ਤਾਂ ਮੈਂ ਚਾਹੁੰਦਾ ਹਾਂ ਕਿ ਕਿਸੇ ਤਾਂਗੇ ਵਾਲੇ ਦੇ ਘਰ ਜਨਮ ਲਵਾਂ। ਤਾਂਗੇ ਵਾਲੇ ਨੇ ਕਿਹਾ, ਜੀ ਇੰਜ ਨਾ ਆਖੋ, ਅਸੀਂ ਤਾਂ ਦਿਨ ਵਿੱਚ ਸੌ ਝੂਠ ਬੋਲਦੇ ਹਾਂ ਤੇ ਮੈਂ ਤਾਂ ਚਾਹੁੰਦਾ ਹਾਂ ਕਿ ਤੁਹਾਨੂੰ ਨਜਾਤ ਮਿਲੇ, ਜੰਮਣਾ ਤੇ ਮਰ ਜਾਣਾ। ਜੀ ਇਹ ਤਾਂ ਬਹੁਤ ਸਖਤ ਮਿਹਨਤ ਹੈ। ਦਿੱਲੀ ਵਿੱਚ ਉਹ ਦੋ ਹਫ਼ਤੇ ਮੈਂ ਬੜੀ ਨੱਠ ਭੱਜ ਵਿੱਚ ਗੁਜ਼ਾਰੇ। ਖਾਣ ਪੀਣ ਦੀ ਕੋਈ ਤਕਲੀਫ ਨਹੀਂ ਸੀ, ਪਰ ਕਈ ਕਈ ਮੀਲ ਪੈਦਲ ਤੁਰਨਾ ਤੇ ਉਹ ਵੀ ਆਪਣਾ ਭਾਰੀ ਬੈਗ ਚੁੱਕ ਕੇ ਕੁਝ ਸੁਖਾਲਾ ਕੰਮ ਨਹੀਂ ਸੀ। ਮਿੱਤਰਾਂ ਨੂੰ ਮਿਲਣਾ ਤੇ ਗੀਤਾਂ ਦੀ ਭਾਲ ਵਿੱਚ ਥਾਂ-ਥਾਂ ਜਾਣਾ ਤਾਂ ਜ਼ਰੂਰੀ ਸੀ। ਕੁੰਡੇਸ਼ਰ ਤੋਂ ਖਤ ਆਇਆ, ਲਿਖਿਆ ਸੀ ਛੇਤੀ ਆ ਜਾਓ। ਇਹ ਚੌਬੇ ਜੀ ਦਾ ਖਤ ਸੀ। ਹੁਣ ਉੱਥੇ ਜਾਣਾ ਹੋਰ ਵੀ ਜ਼ਰੂਰੀ ਹੋ ਗਿਆ। ਆਪਣੇ ਮਿੱਤਰ ਕੋਲੋਂ ਮੈਂ ਸੱਤ ਰੁਪਏ ਉਧਾਰੇ ਲਏ, ਪੰਜ ਰੁਪਏ ਪੰਦਰਾਂ ਆਨੇ ਕਿਰਾਏ ਲਈ ਤੇ ਇੱਕ ਰੁਪਈਆ ਤੇ ਇੱਕ ਇਕੰਨੀ ਉੱਪਰਲੇ ਖਰਚ ਲਈ। ਅੱਠ ਆਨੇ ਤਾਂ ਸਟੇਸ਼ਨ 'ਤੇ ਤਾਂਗੇ ਵਾਲੇ ਨੂੰ ਦੇਣੇ ਪਏ। ਬਾਕੀ ਬਚੇ ਸਾਢੇ ਛੇ ਰੁਪਏ। ਟਿਕਟ ਘਰ ਦੀ ਖਿੜਕੀ 'ਤੇ ਪਹੁੰਚਿਆ ਤਾਂ ਪਤਾ ਲੱਗਾ ਕਿ ਲਲਿਤਪੁਰ ਤੀਕ ਪੰਜ ਰੁਪਏ ਦਾ ਨਹੀਂ, ਸਗੋਂ ਪੰਜ ਰੁਪਏ ਗਿਆਰਾਂ ਆਨੇ ਦਾ ਟਿਕਟ ਲੱਗਦਾ ਹੈ। ਇਹ ਵੀ ਚੰਗੀ ਹੋਈ, ਤਾਂ ਕਿ ਉਸ ਕੁੰਡੇਸ਼ਰ ਵਾਲੇ ਮਿੱਤਰ ਨੇ ਮਖੌਲ ਕੀਤਾ ਸੀ। ਆਪਣੇ ਕਮਜ਼ੋਰ ਚੇਤੇ ਉੱਤੇ ਮੈਂ ਬੜਾ ਛਿੱਥਾ ਪਿਆ। ਹੋਰ ਕੋਈ ਰਾਹ ਵੀ ਤਾਂ ਨਹੀਂ ਸੀ। ਜੋ ਹੋਊ ਵੇਖੀ ਜਾਊ। ਮੈਂ ਲਲਿਤਪੁਰ ਦਾ ਟਿਕਟ ਲੈ ਲਿਆ।
ਤੇ ਕੁਲੀ ਤੋਂ ਅਸਬਾਬ ਚੁਕਾ ਕੇ ਗੱਡੀ ਵਿੱਚ ਜਾ ਬੈਠਾ। ਇੱਕ ਇਕੰਨੀ ਕੁਲੀ ਨੂੰ ਦਿੱਤੀ। ਹੁਣ ਜਦ ਬਾਕੀ ਦੇ ਪੈਸੇ ਗਿਣੇ ਤਾਂ ਕੁੱਲ ਸਾਢੇ ਦਸ ਆਨੇ ਨਿਕਲੇ। ਹੁਣ ਯਾਦ ਆਇਆ ਕਿ ਡੇਢ ਆਨਾ ਦਿਨ ਵਿੱਚ ਤਾਂਗੇ ਤੇ ਖਰਚ ਹੋ ਗਿਆ ਸੀ। ਸਾਢੇ ਦਸ ਆਨੇ, ਕੁੱਲ ਸਾਢੇ ਦਸ ਆਨੇ। ਦਿਲ ਵਿੱਚ ਕਈ ਉਤਾਰ ਚੜ੍ਹਾਅ ਆਏ, ਫੇਰ ਕਿਸੇ ਤਰ੍ਹਾਂ ਦਿਲ ਨੂੰ ਦਿਲਾਸਾ ਦਿੱਤਾ। ਲਲਿਤਪੁਰ ਤਾਂ ਪਹੁੰਚਾਂ, ਵੇਖੀ ਜਾਊ। ਰਾਤ ਭਰ ਰੇਲ ਗੱਡੀ ਦਾ ਸਫ਼ਰ ਰਿਹਾ, ਨੀਂਦ ਆ ਗਈ। ਅਗਲੀ ਸਵੇਰ ਲਲਿਤਪੁਰ ਆ ਗਿਆ। ਕੁਲੀ ਅਸਬਾਬ ਬਾਹਰ ਲੈ ਆਇਆ। ਪਤਾ ਲੱਗਾ ਕਿ ਲਾਰੀ ਦੇ ਅੱਡੇ ਤੇ ਇੱਕ ਤਾਂਗੇ ਨੂੰ ਇੱਕ ਦੁਆਨੀ ਦੇਣੀ ਪਵੇਗੀ। ਮੇਰੀ ਜੇਬ ਵਿੱਚ ਤਾਂ ਕੁੱਲ ਸਾਢੇ ਦਸ ਆਨੇ ਸਨ। ਬੜੀ ਮੁਸ਼ਕਲ ਨਾਲ ਕੁਲੀ ਨੂੰ ਦੋ ਪੈਸੇ ਵਿੱਚ ਭੁਗਤਾਇਆ ਤੇ ਤਾਂਗੇ ਵਾਲਾ ਇੱਕ ਇਕੰਨੀ ਉੱਤੇ ਮੰਨ ਗਿਆ। ਤਾਂਗਾ ਤੁਰਿਆ ਜਾ ਰਿਹਾ ਸੀ। ਨਾਲ ਦੀ ਸੀਟ ਵਾਲੇ ਨੌਜਵਾਨ ਨੂੰ ਮੈਂ ਪੁੱਛਿਆ, ਕਿਉਂ ਭਰਾਵਾ, ਕੁੰਡੇਸ਼ਰ ਦਾ ਇੱਥੋਂ ਕੀ ਲੱਗੇਗਾ? ਇਹ ਸਵਾਲ ਮੈਂ ਅਜਿਹੇ ਲਹਿਜ਼ੇ ਵਿੱਚ ਕੀਤਾ ਕਿ ਉਸ ਨੂੰ ਇਹੀ ਮਹਿਸੂਸ ਹੋਵੇ ਕਿ ਮੈਂ ਇਸ ਸਿਲਸਿਲੇ ਵਿੱਚ ਬਿਲਕੁਲ ਅਣਜਾਣ ਹਾਂ। ਉਹ ਬੋਲਿਆ, ਕੇਵਲ ਪੰਦਰਾਂ ਆਨੇ। ਪੰਦਰਾਂ ਆਨੇ? ਪਰ ਭਰਾਵਾ, ਮੇਰੀ ਜੇਬ ਵਿੱਚ ਤਾਂ ਕੇਵਲ ਦਸ ਆਨੇ ਰਹਿ ਗਏ ਹਨ ਤੇ ਇਹਨਾਂ ਚੋਂ ਇੱਕ ਇਕੰਨੀ ਇਸ ਤਾਂਗੇ ਵਾਲੇ ਦੀ ਹੋਈ ਸਮਝੋ, ਤੇ ਮੇਰੇ ਕੋਲ ਰਹਿ ਗਏ ਕੇਵਲ ਨੌ ਆਨੇ। ਨੌ ਆਨੇ? ਤਾਂ ਬਾਕੀ ਦੇ ਛੇ ਆਨੇ ਕਿੱਥੋਂ ਲਿਆਉਂਗੇ? ਇਹੀ ਤਾਂ ਚਿੰਤਾ ਹੈ। ਕੋਈ ਉਪਾਅ ਹੋਵੇ ਤਾਂ ਦੱਸੋ। ਹੁਣ ਮੈਂ ਕੀ ਜਾਣਾਂ ਭਰਾਵਾ, ਮੈਂ ਤਾਂ ਅਜੇ ਵਿਦਿਆਰਥੀ ਹਾਂ। ਸੱਚ ਜਾਣ ਮੇਰੇ ਕੋਲ ਹੁੰਦੇ ਤਾਂ ਮੈਂ ਟਿਕਟ ਲੈ ਦਿੰਦਾ, ਤੇ ਮੁਸ਼ਕਲ ਤਾਂ ਇਹ ਹੈ ਕਿ ਮੈਂ ਬਾਹਰੋਂ ਪੜ੍ਹਨ ਆਉਣਾ, ਕਿਸੇ ਮੈਨੂੰ ਉਧਾਰ ਦੇਣਾ ਨਹੀਂ। ਮੈਂ ਚੁੱਪ ਹੋ ਗਿਆ ਤੇ ਸੱਚ ਮੰਨੋ, ਇੱਥੇ ਪਹੁੰਚ ਕੇ ਇੰਜ ਇੱਕਦਮ ਚੁੱਪ ਹੋ ਜਾਣ ਦੇ ਸਦਕੇ ਹੀ ਮੈਂ ਉਸ ਵਿਦਿਆਰਥੀ ਤੇ ਅਸਰ ਪਾ ਸਕਿਆ। ਉਹ ਵੀ ਕੁਝ ਮਿੰਟ ਤੀਕ ਚੁੱਪ ਬੈਠਾ ਰਿਹਾ। ਤਾਂਗਾ ਤੁਰਿਆ ਜਾ ਰਿਹਾ ਸੀ ਤੇ ਤਾਂਗੇ ਵਾਲੇ ਨੂੰ ਆਖਿਆ, ਭਰਾਵਾ, ਜੇ ਤੂੰ ਆਪਣੀ ਇਕੰਨੀ ਮੈਥੋਂ ਨਾ ਲਵੇਂ ਤਾਂ ਮੁਸ਼ਕਲ ਘਟ ਕੇ ਛੇ ਆਨੇ ਦੀ ਥਾਂ ਪੰਜ ਆਨੇ ਦੀ ਰਹਿ ਜਾਂਦੀ ਹੈ। ਉਹ ਬੋਲਿਆ, ਨਹੀਂ ਜੀ, ਮੈਂ ਆਪਣੀ ਇਕੰਨੀ ਜ਼ਰੂਰ ਲਵਾਂਗਾ। ਇੰਜ ਇਕੰਨੀਆਂ ਛੱਡਣ ਲੱਗਾ ਤਾਂ ਮੇਰਾ ਘੋੜਾ ਭੁੱਖਾ ਮਰ ਜਾਵੇ ਤੇ ਘਰ ਜਾ ਕੇ ਤੀਵੀਂ ਦੀਆਂ ਗਾਲ੍ਹਾਂ ਵੱਖ ਖਾਵਾਂ। ਉਹਨੂੰ ਇਹ ਸ਼ੱਕ ਪੈ ਗਿਆ ਕਿ ਮੈਂ ਅੱਡੇ ਉੱਤੇ ਪਹੁੰਚ ਕੇ ਇਕੰਨੀ ਦੇਣੋਂ ਨਾਂਹ ਕਰ ਦਿਆਂਗਾ। ਉਸਨੇ ਤਾਂਗਾ ਰੋਕ ਲਿਆ, ਬੋਲਿਆ, ਅੱਡਾ ਹੁਣ ਦੂਰ ਨਹੀਂ, ਇਕੰਨੀ ਦੇ ਦਿਓ। ਮੈਂ ਇਕੰਨੀ ਉਹਦੇ ਹੱਥ ਰੱਖੀ ਤਦ ਉਹ ਕਿਤੇ ਅੱਗੇ ਤੁਰਿਆ। ਉਸ ਵਿਦਿਆਰਥੀ ਨੇ ਪੁੱਛਿਆ, ਕੰਮ ਕੀ ਕਰਦੇ ਹੋ? ਮੈਂ ਹਰ ਭਾਸ਼ਾ ਦੇ ਲੋਕ ਗੀਤ ਇਕੱਠੇ ਕਰਦਾ।
ਠੀਕ ਠੀਕ, ਵਿਸ਼ਵ ਮਿੱਤਰ ਵਿੱਚ ਮੈਂ ਗੀਤਾਂ ਤੇ ਇੱਕ ਲੇਖ ਪੜ੍ਹਿਆ ਸੀ, ਤੁਹਾਡਾ ਹੀ ਹੋਵੇਗਾ। ਮੈਂ ਹਾਂ ਵਿੱਚ ਸਿਰ ਹਿਲਾ ਦਿੱਤਾ। ਕੰਮ ਬਣਦਾ ਵੇਖ ਕੇ ਮੈਂ ਉਸ ਨੂੰ ਵਿਗਾੜਨਾ ਠੀਕ ਨਾ ਸਮਝਿਆ, ਨਹੀਂ ਤੇ ਮੈਂ ਪੁੱਛਦਾ ਕਿਸ ਮਹੀਨੇ ਦੇ ਵਿਸ਼ਵ ਮਿੱਤਰ ਦੀ ਗੱਲ ਹੈ ਤੇ ਲੇਖ ਦਾ ਕੀ ਨਾਂ ਸੀ। ਉਹ ਪੁੱਛਣ ਲੱਗਾ, ਤੁਹਾਡਾ ਨਾਂ? ਮੈਂ ਆਪਣਾ ਨਾਂ ਦੱਸਿਆ ਤੇ ਉਹ ਬੋਲਿਆ, ਉਹ ਲੇਖ ਮੈਂ ਬੜੇ ਸ਼ੌਂਕ ਨਾਲ ਪੜ੍ਹਿਆ ਸੀ, ਉਹ ਜ਼ਰੂਰੀ ਹੀ ਤੁਹਾਡਾ ਹੀ ਹੋਵੇਗਾ। ਇਹ ਬਹੁਤ ਵੱਡਾ ਕੰਮ ਹੈ ਜੀ। ਇਸ ਪ੍ਰਸ਼ੰਸਾ ਨੇ ਮੈਨੂੰ ਹੋਰ ਵੀ ਸ਼ਰਮਿੰਦਾ ਕਰ ਦਿੱਤਾ। ਇਹ ਬਹੁਤ ਵੱਡਾ ਕੰਮ ਹੈ? ਜੇ ਇਹ ਵੱਡਾ ਕੰਮ ਹੈ ਤਾਂ ਮੇਰੀ ਮਾਲੀ ਹਾਲਤ ਇੰਨੀ ਖਰਾਬ ਕਿਉਂ ਹੈ? ਲਾਰੀ ਦਾ ਟਿਕਟ ਲੱਗਦਾ ਹੈ ਪੰਦਰਾਂ ਆਨੇ, ਮੇਰੇ ਪਾਸ ਹਨ ਕੇਵਲ ਨੌ ਆਨੇ। ਉਹ ਬੋਲਿਆ, ਹੁਣ ਤੁਸੀਂ ਚਿੰਤਾ ਨਾ ਕਰੋ, ਮੈਂ ਤੁਹਾਡਾ ਬੰਦੋਬਸਤ ਆਪਣੇ ਜ਼ਿੰਮੇ ਲੈਂਦਾ ਹਾਂ। ਤੁਸੀਂ ਕਿਸੇ ਨੂੰ ਇਹ ਨਾ ਕਹਿਣਾ ਕਿ ਤੁਹਾਡੇ ਪਾਸ ਪੈਸੇ ਥੋੜ੍ਹੇ ਹਨ। ਲਾਰੀ ਉੱਤੇ ਬੈਠ ਜਾਣਾ, ਹਾਲੀ ਲਾਰੀ ਦੋ ਘੰਟਿਆਂ ਤੀਕ ਚੱਲੇਗੀ, ਉਦੋਂ ਤੀਕ ਮੈਂ ਵੇਖ ਲਵਾਂਗਾ। ਅੱਡੇ ਉੱਤੇ ਪਹੁੰਚ ਕੇ ਉਸਨੇ ਮੈਨੂੰ ਆਰਾਮ ਨਾਲ ਲਾਰੀ ਵਿੱਚ ਬਿਠਾ ਦਿੱਤਾ। ਉਹ ਆਪ ਟਿਕਟ ਕੰਡਕਟਰ ਤੋਂ ਜਾ ਕੇ ਮਿਲਿਆ। ਕੀ ਪਤਾ ਉਸ ਕੋਲ ਉਸ ਕੀ ਕੀ ਸੱਚ ਝੂਠ ਬੋਲਿਆ। ਮੈਂ ਤਾਂ ਇੰਨਾ ਹੀ ਜਾਣਦਾ ਹਾਂ ਕਿ ਉਹ ਉਸ ਨੂੰ ਨਾਲ ਲੈ ਕੇ ਮੇਰੇ ਕੋਲ ਆਇਆ ਤੇ ਕਹਿਣ ਲੱਗਾ, ਉਹ ਨੌ ਆਨੇ ਇਹਨਾਂ ਨੂੰ ਦੇ ਦਿਓ, ਇਹ ਤੁਹਾਨੂੰ ਕੁੰਡੇਸ਼ਰ ਦਾ ਟਿਕਟ ਦਿੰਦੇ ਹਨ। ਮੈਂ ਬਟੂਆ ਖੋਲ੍ਹਿਆ। ਨੌ ਦੇ ਨੌ ਆਨੇ ਮੈਂ ਗੌਰ ਨਾਲ ਵੇਖੇ, ਪਰ ਬਾਹਰ ਕੇਵਲ ਅੱਠ ਆਨੇ ਕੱਢੇ। ਇਹ ਉਸ ਨੂੰ ਫੜਾਂਦਿਆਂ ਹੋਇਆਂ ਮੈਂ ਆਖਿਆ, ਤੁਸੀਂ ਆਗਿਆ ਦਿਓ ਤਾਂ ਮੈਂ ਇਕੰਨੀ ਰੱਖ ਲੈਂਦਾ, ਕੁੰਡੇਸ਼ਰ ਵਿੱਚ ਲੋੜ ਪਵੇਗੀ। ਸੜਕ ਤੋਂ ਚੌਬੇ ਜੀ ਦੇ ਮਕਾਨ ਤੀਕ ਅਸਬਾਬ ਲੈ ਜਾਣ ਵਾਲੇ ਕੁਲੀ ਨੂੰ ਦੇ ਦੇਵਾਂਗਾ। ਉੱਥੇ ਪਹੁੰਚਦਿਆਂ ਹੀ ਇਹ ਤਾਂ ਮੈਂ ਜ਼ਾਹਰ ਕਰਨੋਂ ਰਿਹਾ ਕਿ ਮੇਰੀ ਜੇਬ ਵਿੱਚ ਇੱਕ ਇਕੰਨੀ ਹੀ ਹੈ। ਹਾਂ ਹਾਂ, ਇਕੰਨੀ ਤੁਸੀਂ ਖੁਸ਼ੀ ਨਾਲ ਰੱਖ ਲਵੋ। ਕੁੰਡੇਸ਼ਰ ਪਹੁੰਚਿਆ ਤਾਂ ਸੜਕ ਉੱਤੇ ਚੌਬੇ ਜੀ ਦਾ ਇੱਕ ਮਿੱਤਰ ਮੌਜੂਦ ਸੀ। ਉਸਨੇ ਅਸਬਾਬ ਘਰ ਪਹੁੰਚਾਉਣ ਦਾ ਪ੍ਰਬੰਧ ਕਰ ਦਿੱਤਾ। ਉਹ ਇਕੰਨੀ ਮੇਰੇ ਪਾਸ ਬਚ ਗਈ। ਇਸ ਨੂੰ ਮੈਂ ਸੰਭਾਲ ਕੇ ਜੇਬ ਵਿੱਚ ਰੱਖ ਲਿਆ। ਜਦ ਕਦੀ ਚੌਬੇ ਜੀ ਨੂੰ ਪਾਨ ਦੀ ਲੋੜ ਹੁੰਦੀ, ਮੈਂ ਝੱਟ ਆਪਣੀ ਜੇਬ ਵਿੱਚੋਂ ਕੱਢ ਕੇ ਵਿਖਾਂਦਾ ਤੇ ਕਹਿੰਦਾ, ਪੈਸੇ ਮੈਂ ਦੇਵਾਂਗਾ। ਚੌਬੇ ਜੀ ਨਾ ਨਾ ਕਹਿੰਦੇ ਹੋਏ ਇਸ ਨੂੰ ਵਾਪਸ ਕਰ ਦਿੰਦੇ। ਤੇ ਜਦ ਮੈਂ ਰਾਮੂ ਤੋਂ ਬੂਟ ਮੁਰੰਮਤ ਕਰਵਾ ਕੇ ਉਸ ਨੂੰ ਇਹ ਇਕੰਨੀ ਦਿੰਦਿਆਂ ਹੋਇਆਂ ਕਿਹਾ, ਇਸ ਨੂੰ ਰੱਖ ਲੈ, ਨਾ ਨਾ ਕਰ। ਵੇਖਣ ਵਿੱਚ ਇਹ ਇਕੰਨੀ ਹੈ, ਪਰ ਇਸ ਦੀ ਕੀਮਤ ਸੱਚਮੁੱਚ ਇਸ ਤੋਂ ਕਿਤੇ ਵਧੇਰੇ ਹੈ। ਮੇਰੀਆਂ ਅੱਖਾਂ ਗਿੱਲੀਆਂ ਹੋ ਗਈਆਂ। ਮੈਂ ਵੇਖਿਆ ਕਿ ਰਾਮੂ ਦੀਆਂ ਅੱਖਾਂ ਵੀ ਗਿੱਲੀਆਂ ਹੋ ਗਈਆਂ ਸਨ। ਉਸ ਨੂੰ ਸਾਰੇ ਦਿਨ ਵਿੱਚ ਉਸ ਇਕੰਨੀ ਤੋਂ ਛੁੱਟ ਹੋਰ ਕੁਝ ਨਹੀਂ ਸੀ ਮਿਲਿਆ। ਉਸ ਨੂੰ ਸੋਚਿਆ ਹੋਵੇਗਾ ਕਿ ਉਸਨੇ ਇੱਕ ਅੰਤਰਜਾਮੀ ਸਾਧੂ ਦਾ ਬੂਟ ਮੁਰੰਮਤ ਕੀਤਾ ਹੈ। ਨਹੀਂ, ਉਹ ਕਿਵੇਂ ਜਾਣਦਾ ਹੈ ਕਿ ਘਰ ਵਿੱਚ ਉਸ ਦੀ ਭੁੱਖੀ ਤੀਵੀਂ ਤੇ ਬੱਚੇ ਇਸ ਇਕੰਨੀ ਦਾ ਰਾਹ ਤੱਕ ਰਹੇ ਹਨ। ਧੰਨਵਾਦ ਜੀ। ਉਮੀਦ ਕਰਦੀ ਹਾਂ ਇਹ ਕਹਾਣੀ ਤੁਹਾਨੂੰ ਵਧੀਆ ਲੱਗੀ ਹੋਵੇਗੀ, ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਤੇ ਇਸੇ ਤਰ੍ਹਾਂ ਦੀਆਂ ਹੋਰ ਕਹਾਣੀਆਂ ਤੇ ਨਾਵਲ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਧੰਨਵਾਦ ਜੀ।